ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆਂ। ਤੁਹਾਨੂੰ ਪਤਾ ਹੀ ਹੋਣਾ ਪੰਜਾਬ ਦਾ ਮਾਹੌਲ ਹੁਣ ਕਾਫੀ ਸੁਧਰ ਗਿਆ। ਜਿਹੜੀਆਂ ਕੁੜੀਆਂ ਨੰਗਪੁਣਾ ਦਿਖਾਉਂਦੀਆਂ ਸੀ, ਉਹ ਵੀ ਹੁਣ ਲੈਣ ਲੱਗ ਗਈਆਂ ਸਿਰਾਂ ਤੇ ਚੁੰਨੀਆਂ। ਤੇ ਹੋਰ ਵੀ ਕਾਫੀ ਮੁੱਦੇ ਨੇ ਤੇ ਆਪਾਂ ਇਸੇ ਮੁੱਦਿਆਂ ਤੇ ਗੱਲ ਕਰਦੇ ਆਂ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਵੇ ਮੈਂ ਚੁੰਨੀ ਲੈ ਲਈ ਜੱਟਾ ਤੇਰੀ ਪੱਗ ਨਾਲ ਦੀ।
ਦੇਖ ਲਓ, ਉਹੀ ਕੁੜੀ ਆ ਜਿਹਨੇ ਇੰਸਟਾਗ੍ਰਾਮ ਤੇ ਪੂਰਾ ਗੰਦ ਪਾ ਰੱਖਿਆ ਸੀ ਤੇ ਹੁਣ ਦੇਖੋ ਕਿਵੇਂ ਪੱਗਾਂ ਨਾਲ ਚੁੰਨੀਆਂ ਮੈਚ ਕਰਦੀ ਪਈ ਆ। ਉਹ ਯਾਰ, ਇਹ ਕੱਲੀ ਨਹੀਂ ਸੁਧਰੀ, ਇਹ ਤਿੰਨੇ ਭੈਣਾਂ ਹੀ ਸੁਧਰ ਗਈਆਂ। ਆਹ ਦੇਖੋ।
ਜਦੋਂ ਸੂਟ ਪਾ ਕੇ ਤੁਰੀ ਤੇਰੇ ਨਾਲ ਵੇ, ਦੇਖੀ ਕਿੰਨਾ ਸੂਟ ਕਰੂੰਗੀ।
ਦੇਖਿਆ, ਕਮਲ ਕੌਰ ਦੀ ਮੌਤ ਨੇ ਲਾਤੀਆਂ ਨਾ ਹਿਮਾਚਲ ਦੀਆਂ ਕੁੜੀਆਂ ਵੀ ਸੂਟ ਪਾਉਣ। ਉਹ ਲੱਗਦੀਆਂ ਪਈਆਂ ਨਾ ਪਿਓਰ ਪੰਜਾਬਣਾਂ। ਉਹ ਯਾਰ, ਹੁਣ ਫਿਰ ਵੀ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਸੂਟ 'ਚ, ਤੇ ਪਹਿਲਾਂ ਦੇਖੋ ਕਿਵੇਂ ਗੰਦ ਪਾਉਂਦੀਆਂ ਸੀ।
ਤੇਰੇ ਅੱਗੇ ਆ ਕੇ ਅਸੀਂ ਆਪ ਖੜ ਗਏ, ਕਰਦੇ ਤੂੰ ਭਾਵੇਂ ਬੇਸ਼ੱਕ ਕਤਲ।
ਦੇਖੋ ਕਿੰਨਾ ਗੰਦ ਪਾਉਂਦੀਆਂ ਸੀ ਯਾਰ। ਫਿਰ ਵੀ ਕਈ ਲੋਕੀ ਕਹਿੰਦੇ ਆ ਵੀ ਕਮਲ ਕੌਰ ਨੂੰ ਮਾਰਿਆ ਗਲਤ ਹੋਇਆ। ਉਹ ਯਾਰ, ਕਈ ਵਾਰੀ ਨਾ ਫਸਲ ਨੂੰ ਬਚਾਉਣ ਲਈ ਇੱਕ ਕਾਂ ਨੂੰ ਮਾਰ ਕੇ ਟੰਗਣਾ ਹੀ ਪੈਂਦਾ, ਉਹ ਫਿਰ ਦੂਜੇ ਕਾਂ ਫਸਲ ਖਰਾਬ ਕਰਨ ਨਹੀਂ ਆਉਂਦੇ। ਉਹ ਕਿਸੇ ਨੇ ਵੀ ਸੁਪਨੇ 'ਚ ਨਹੀਂ ਸੋਚਿਆ ਹੋਣਾ ਵੀ ਇਹ ਗੰਦ ਪਾਉਣ ਵਾਲੀਆਂ ਕੁੜੀਆਂ ਵੀ ਧਾਰਮਿਕ ਬਣ ਜਾਣਗੀਆਂ। ਆਹ ਦੇਖੋ।
ਆਪਣੇ ਭਾਗਾਂ ਦਾ ਜਾਣਾ, ਆਪਣੇ ਭਾਗਾਂ ਦਾ।
ਉਹ ਯਾਰ, ਸਾਡਾਂ ਵਾਲੀਆਂ ਦੋ ਭੈਣਾਂ ਤਾਂ ਸੁਧਰਨ ਲਈ ਤਿਆਰ ਨੇ, ਪਰ ਵਿੱਚ ਵਾਲੀ ਲੱਗਦਾ ਇਹਨਾਂ ਦੋਨਾਂ ਨੂੰ ਵੀ ਮਰਵਾ ਕੇ ਹਟੂਗੀ। ਉਹ ਇੱਕ ਤਾਂ ਇਹਦੀ ਸ਼ਕਲ ਇੰਨੀ ਭੈੜੀ ਆ ਤੇ ਉੱਤੋਂ ਕਿੰਨੇ ਭੈੜੇ ਭੈੜੇ ਮੂੰਹ ਕਰਦੀ ਪਈ ਆ।
का उन्नति का प्यार का चमन, ये वास्ते निसार है मेरा तन मेरा मन ऐ वतन ऐ वतन।
ਉਹ ਯਾਰ, ਕਹਿੰਦੇ ਆ ਨਾ ਕੁੱਤੇ ਦੀ ਪੂਛ ਕਦੇ ਵੀ ਸਿੱਧੀ ਨਹੀਂ ਹੋ ਸਕਦੀ, ਉਹੀ ਹਾਲ ਇਹਨਾਂ ਤਿੰਨੇ ਭੈਣਾਂ ਦਾ। ਚਲ ਯਾਰ, ਇਹਨਾਂ ਭੈੜੀਆਂ ਸ਼ਕਲਾਂ ਨੂੰ ਦਫਾ ਕਰੋ। ਹੁਣ ਆਪਾਂ ਚੱਲਦੇ ਹਾਂ ਦੀਪਿਕਾ ਲੁਥਰਾ ਵੱਲ, ਜੋ ਕਿ ਬਣ ਗਈ ਪਿਓਰ ਪੰਜਾਬਣ, ਲੈਣ ਲੱਗ ਗਈ ਸਿਰਾਂ ਤੇ ਚੁੰਨੀਆਂ।
ਕਤਾਰੀ ਇਹ ਹੀਰ ਝੰਗ ਦੀ ਵੇ, ਮੈਂ ਸੰਗਦੀ ਸੰਗਦੀ ਵੇ, ਰੱਬ ਤੋਂ ਤੈਨੂੰ ਮੰਗਦੀ ਵੇ, ਮੈਂ ਸੰਗਦੀ ਸੰਗਦੀ।
ਉਹ ਇਹੀ ਚੁੰਨੀਆਂ ਜੇ ਪਹਿਲਾਂ ਲਾ ਲੈਂਦੀ, ਉਹ ਇੰਨੀ ਕੁੱਤੇ ਖਾਣੀ ਤਾਂ ਨਾ ਕਰਾਉਣੀ ਪੈਂਦੀ। ਓਏ ਹੁਣ ਦੇਖੋ ਕਿੰਨੀ ਸੋਹਣੀ ਲੱਗਦੀ ਪਈ ਆ ਨਾ ਚੁੰਨੀ ਲਾ ਕੇ, ਪਿਓਰ ਪੰਜਾਬਣ। ਉਹ ਯਾਰ, ਇਹ ਚੌਂਹਠ ਦੰਦਾਂ ਵਾਲੀ ਨੂੰ ਪਹਿਲਾਂ ਤਾਂ ਗੰਦ ਪਾਉਣ ਤੋਂ ਹੀ ਵਿਹਲ ਨਹੀਂ ਮਿਲਦੀ ਸੀ।
ਰਾਣੀ ਰੂਸ ਦੀ ਨਾ ਵੈਰੀ ਤੁਹਾਡੇ ਠੋਕਣੇ ਜੇ ਇੱਕ ਵਾਰੀ ਹਾਂ ਕਰਦਾ, ਰਾਣੀ ਰੂਸ ਦੀ ਨਾ ਵੈਰੀ ਤੁਹਾਡੇ ਠੋਕਣੇ ਜੇ ਇੱਕ ਵਾਰੀ।
ਦੇਖ ਲਓ, ਹੈਗਾ ਸੀ ਨਾ ਜ਼ਮੀਨ ਆਸਮਾਨ ਦਾ ਫਰਕ। ਉਹ ਯਾਰ, ਪਰ ਜਿਹੜੇ ਲੋਕ ਗੰਦ ਦੇਖਦੇ ਆ ਨਾ, ਉਹਨਾਂ ਨੂੰ ਇਹਨਾਂ ਦਾ ਗੰਦ ਹੀ ਪਸੰਦ ਆਉਂਦਾ। ਉਹ ਯਾਰ, ਜਦੋਂ ਇਹੋ ਜਿਹੀਆਂ ਮਰ ਜਾਂਦੀਆਂ ਨਾ, ਫਿਰ ਇਹਨਾਂ ਦਾ ਨਾਮ ਸ਼ਹੀਦਾਂ ਨਾਲ ਹੀ ਜੋੜ ਦਿੰਦੇ ਆ। ਇੱਕ ਪਤਾ ਨਹੀਂ ਆ ਕਿਹੜਾ ਗੰਜਾ ਆ, ਕਮਲ ਕੌਰ ਨੂੰ ਸ਼ਹੀਦ ਹੀ ਦੱਸੀ ਜਾਂਦਾ। ਆਹ ਦੇਖੋ।
ਸੋ ਪਹਿਲਾ ਸਵਾਲ ਇਹੀ ਹੈ, ਕੰਚਨ ਕੁਮਾਰੀ ਉਰਫ ਕਮਲ ਕੌਰ ਦਾ ਕਤਲ ਹੋਇਆ ਔਰ ਲੱਚਰਤਾ ਫੈਲਾਉਂਦੀ ਸੀ ਤਾਂ ਕਤਲ ਹੋਇਆ, ਤੁਹਾਡੀ ਕੀ ਇਹਦੇ 'ਚ ਸਹਿਮਤੀ ਹੈ ਕਿ ਤੁਸੀਂ ਇਹਦਾ ਕਟਾਕਸ਼ ਕਰੋਗੇ ਹੋਰ ਵੀਡੀਓਜ਼ ਦੇ ਵਾਂਗ?
ਤਾਂ ਜਿਹੜੀ ਕਮਲ ਕੌਰ ਆ, ਸ਼ਹੀਦ ਕੀਤੀ ਗਈ ਆ।
ਹੁਣ ਤੁਸੀਂ ਲੱਚਰਤਾ ਫੈਲਾਉਣ ਵਾਲੇ ਨੂੰ ਸ਼ਹੀਦ ਕਹੋਗੇ? ਕਮਾਲ ਹੋ ਗਈ ਤੁਹਾਡੀ।
ਕਰ ਕੀ ਰਹੇ ਹੋ ਰੋਹਿਤ ਜੀ ਤੁਸੀਂ? ਸ਼ਿਵ ਸੈਨਾ ਦੇ ਵਿੱਚ ਹੋ, ਤੁਸੀਂ ਰੱਬ ਲੱਗ ਗਏ।
ਮੈਂ ਦੇਖੋ ਰੱਬ ਨਹੀਂ ਲੱਗ ਗਿਆ, ਮੈਂ ਕੀ ਕਹਿ ਰਿਹਾ, ਸਾਡੀ ਨਜ਼ਰ ਤੋਂ ਸ਼ਹੀਦ ਕੀਤੀ ਗਈ ਆ।
ਲੈ ਸੁਣ ਲਓ, ਆਖਿਰ ਸਾਡੀ ਨਜ਼ਰ 'ਚ ਤਾਂ ਸ਼ਹੀਦ ਆ। ਸ਼ਹੀਦ ਨੂੰ ਬੜਾ ਜੰਗ ਦੇ ਮੈਦਾਨ 'ਚ ਗੋਲੀਆਂ ਖਾ ਕੇ ਆਈ ਆ। ਉਹ ਦਿਖਾਉਂਦੀ ਤਾਂ ਉਹ ਨੰਗਪੁਣਾ ਸੀ। ਨਾਲੇ ਮੈਂ ਰਿਪੋਰਟਰ ਤੇ ਹੈਰਾਨ ਆ, ਇਹ ਗੰਜੇ ਦੀ ਗੱਲ ਸੁਣੀ ਕਿਉਂ ਆਂਦਾ? ਇਹਦੀ ਟਿੰਡ ਤੇ ਮੈਕ ਕਿਉਂ ਨਹੀਂ ਮਾਰਦਾ? ਉਹ ਨਾਲੇ ਪਤੰਦਰਾ, ਇਹੋ ਜਿਹੀ ਬਿਆਨਬਾਜ਼ੀ ਕਰਨ ਨੂੰ ਰਹਿਣ ਦੇ, ਕਿਤੇ ਕਮਲ ਕੌਰ ਦੇ ਨਾਲ ਨਾਲ ਤੂੰ ਨਾ ਸ਼ਹੀਦ ਹੋ ਜੀ।
ਕੰਮ ਤਾਂ ਵੀਰੇ ਇਹੀ ਕਰਾਂਗੇ, ਨਾ ਮੈਂ ਛੱਡਣਾਗਾ ਨਾ ਮੈਂ ਛੱਡੂੰਗੀ, ਠੀਕ ਆ? ਕਿਸੇ ਤੋਂ ਖੋ ਕੇ ਨਹੀਂ ਖਾਂਦੇ, ਆਪਦੇ ਹੱਕ ਦੀ ਖਾਂਦੇ ਆ।
ਓਏ ਹੁਣ ਇਹ ਕਿਹੜੀ ਬੀਬਾ ਅੱਗੇ ਆ ਗਈ ਆ? ਓਏ ਨੰਗਪੁਣਾ ਦਿਖਾਉਣਾ ਇਹ ਕਿਹੜੀ ਮਿਹਨਤ ਆ? ਓ ਯਾਰ ਹੱਦ ਹੋਈ ਪਈ ਆ ਲੋਕਾਂ ਦੀ ਵੀ। ਓ ਯਾਰ ਕਹਿੰਦੇ ਨਾ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਓ ਇਹਨਾਂ ਨੂੰ ਹੁਣ ਸਮਝਾਉਣ ਲਈ ਪੁਲਿਸ ਵੀ ਥੋੜਾ ਅੱਗੇ ਹੋਈ ਆ, ਦੇਖੋ।
ਤੁਸੀਂ ਕੱਲ ਨੂੰ ਕਿਸੇ ਨੇ ਹੋਰ ਤੁਹਾਨੂੰ ਮਾਰਤਾ, ਕਿਸੇ ਤੁਸੀਂ ਪਾਰਕਿੰਗ 'ਚ ਪਏ ਹੋਵੋਗੇ, ਇਹ ਜ਼ਰੂਰੀ ਨਹੀਂ ਪਾਰਕਿੰਗ 'ਚ ਤੁਸੀਂ ਮਿਲ ਜਾਓ, ਇਹ ਨਹੀਂ ਪਤਾ ਕਿ ਕੋਈ ਨਹਿਰ 'ਚ ਜਾ ਕੇ ਸੁੱਟ ਦੇ, ਕੋਈ ਪਤਾ ਨਹੀਂ ਕੀ ਨੇ ਕੀ ਹੋਣਾ, ਠੀਕ ਹੈ?
ਉਹ ਕੁੜੀ ਦਾ ਸੰਸਕਾਰ ਹੋਇਆ ਤੇ ਦੋ ਤਿੰਨ ਜਣੇ ਸੀਗੇ, ਚਾਰ ਲੱਖ ਫੋਲੋਵਰ ਸੀ।
ਹਾਂ, ਚਾਰ ਲੱਖ ਫਾਲੋਅਰ ਸੀ, ਤਿੰਨ ਜਣੇ ਸੰਸਕਾਰ ਵੇਲੇ ਸੀ, ਕੋਈ ਨਾਲ ਨਹੀਂ ਗਿਆ, ਕੋਈ ਐਂਬੂਲੈਂਸ ਵਾਲਾ ਉਹਨੂੰ ਲੁਧਿਆਣਾ ਨਹੀਂ ਲੈ ਕੇ ਗਿਆ, ਠੀਕ ਹੈ?
ਲੈ ਸੁਣ ਲਓ ਗੰਦ ਪਾਉਣ ਵਾਲਿਓ, ਤੁਹਾਡੇ ਫੋਲੋਅਰ ਭਾਵੇਂ ਦੀ ਪੰਜ ਲੱਖ ਆ, ਭਾਵੇਂ ਦੀ ਦਸ ਲੱਖ ਆ, ਓਏ ਤੁਹਾਡੇ ਨਾਲ ਕਿਸੇ ਨੇ ਨਹੀਂ ਖੜਨਾ। ਕਮਲ ਕੌਰ ਦੇ ਸੰਸਕਾਰ ਵੇਲੇ ਸਿਰਫ ਉਹਦੀ ਇਕੱਲੀ ਮਾਂ ਸੀ ਤੇ ਉਹਦੀ ਭੈਣ ਸੀ। ਨਾਲੇ ਆ ਕੁੜੀ ਪੁਲਿਸ ਵਾਲਿਆਂ ਨੂੰ ਦੱਸਦੀ ਪਈ ਆ ਕਿ ਉਹਦੇ ਘਰ ਵਾਲਾ ਨਸ਼ੇ ਕਰਦਾ ਤੇ ਉਹਨੂੰ ਮਜਬੂਰੀ 'ਚ ਇਹ ਸਭ ਕੁਝ ਕਰਨਾ ਪੈਂਦਾ।
ਇਹ ਸਵੇਰ ਦਾ ਪਿਆ ਮੰਜੇ ਤੇ ਐਨਕਾਂ ਲਾ ਲੈਂਦਾ, ਫੋਨ ਸੁਣ ਲੈਂਦਾ। ਮੈਂ ਇੱਥੇ ਹਾਂ ਦੱਸੋ, ਦੱਸੋ ਜਿਵੇਂ ਇਹਨਾਂ ਕੋਲੇ ਬਹੁਤ ਕੁਛ ਹੁੰਦਾ, ਦੱਸੋ ਮੈਨੂੰ।
ਐਨਕਾਂ ਲਾਈਆਂ ਜਿਵੇਂ ਜੈਲਦਾਰ ਜੰਗ ਸਿੰਘ ਹੁੰਦਾ ਇਹ, ਹੈਂ? ਸ਼ਰਮ ਨਹੀਂ ਆਉਂਦੀ ਤੈਨੂੰ? ਓਏ ਤੈਨੂੰ ਸ਼ਰਮ ਨਹੀਂ ਆਉਂਦੀ? ਆ ਭੈਣਾਂ ਤੁਸੀਂ ਭੈਣ ਤੋਂ ਕਮਾਈ ਖਾਂਦੇ ਹੋ ਤੁਸੀਂ ਕੰਜਰੋ, ਉਹ ਕਰ ਲਿਆ ਕਰੋ ਕੰਮ ਕੁਮਾ।
ਦੇਖ ਲਓ, ਨੰਗਪੁਣਾ ਦਿਖਾਉਣਾ ਵੀ ਲੋਕਾਂ ਦੀ ਮਜਬੂਰੀ ਬਣਿਆ ਪਿਆ। ਉਹ ਯਾਰ ਕਿੰਨੇ ਮਾੜੇ ਹਾਲਾਤ ਹੋਏ ਪਿਆ ਲੋਕਾਂ ਦੇ। ਉਹ ਯਾਰ ਚਲੋ ਰੱਬ ਹੀ ਰਾਖਾ ਇਹਨਾਂ ਦਾ। ਹੁਣ ਆਪਾਂ ਇੱਕ ਗੱਲ ਕਰਦੇ ਹਾਂ ਜੱਟ ਬਾਰੇ। ਜੱਟ ਆ ਕੇ ਪਤਾ ਨਹੀਂ ਜੱਟੀ, ਮੈਂ ਤਾਂ ਆਪ ਕਨਫਿਊਜ਼ ਹੋਇਆ ਪਿਆ, ਤੁਸੀਂ ਆਪ ਹੀ ਦੇਖ ਲਓ।
Like I belongs to Jatt Sikh family, ਹੈ ਨਾ?
ਜੀ।
ਆਪਾਂ ਸਾਰੇ ਖੇਤੀ ਨਾਲ ਜੁੜੇ ਹੋਏ ਹਾਂ।
ਤੇ
ਦੇਖ ਲਓ ਵੱਡੇ ਜੱਟ ਦੀ ਬੂਥੀ। ਉਹ ਯਾਰ ਸਿੰਗਰਾਂ ਨੇ ਪੂਰਾ ਜ਼ੋਰ ਲਾ ਰੱਖਿਆ ਸੀ ਵੀ ਜੱਟਾਂ ਨੂੰ ਟੌਪ ਤੇ ਲਿਆਉਣ ਲਈ, ਵੀ ਜੱਟ ਇਹ ਕਰ ਦੇਣਗੇ, ਜੱਟ ਉਹ ਕਰ ਦੇਣਗੇ, ਤੇ ਇਹ ਕੰਜਰ ਨੇ ਪੰਜ ਸਕਿੰਟ ਦਾ ਇੰਟਰਵਿਊ ਦੇ ਕੇ ਜੱਟਾਂ ਦੀ ਮਿੱਟੀ ਪਲੀਤ ਕਰਕੇ ਰੱਖਤੀ। ਉਹ ਯਾਰ ਲੋਕਾਂ ਦੀ ਵੀ ਥਿੰਕਿੰਗ ਸੀ ਕਿ ਜੱਟ ਬਾਹਲੇ ਕੱਬੇ ਹੁੰਦੇ ਆ, ਭੈੜੇ ਹੁੰਦੇ ਆ, ਤੇ ਇਹ ਕੰਜਰ ਨੇ ਤਾਂ ਜੱਟਾਂ ਨੂੰ ਟੈਂਪੂ ਨਾਲ ਕੰਪੈਰੀਜ਼ਨ ਕਰਤਾ। ਅਖੇ ਅਸੀਂ ਜੱਟ ਸਿੱਖ ਫੈਮਿਲੀ ਚੋਂ ਆ, ਖੇਤੀ ਨਾਲ ਜੁੜੇ ਹੋਏ ਆ। ਉਹ ਯਾਰ ਇਹਦੇ ਕੱਪੜੇ ਤੇ ਇਹਦੀ ਬੋਡੀ ਲੈਂਗੁਏਜ ਦੇਖ ਕੇ ਤਾਂ ਵਾਕਈ ਲੱਗਦਾ ਇਹ ਖੇਤੀ ਨਾਲ ਜੁੜਿਆ ਹੋਇਆ।
ਨੀ ਲੱਕ ਤੇਰਾ ਰੀਲਾਂ ਵਿੱਚ ਨਹੀਂ ਚਾਹੁੰਦਾ ਵੇਖਣਾ ਪਿਆਰ ਪਰ ਦਿਲਾਂ ਵਿੱਚ ਨਹੀਂ, ਸਾਡਾ ਫਾਸਲਾ ਆ ਬਾਰਡਰਾਂ ਦਾ ਮੀਲਾਂ ਵਿੱਚ ਨਹੀਂ।
ਕੱਪੜੇ ਵੀ ਤੁਹਾਡੇ ਚੱਕਵੇਂ ਪਾਏ ਹੁੰਦੇ ਆ, ਉਹ ਕਿੱਥੋਂ ਲੈਂਦੇ ਹੋ ਤੇ ਉਹ ਕਿੰਨੇ ਕੁ ਖਰਚਾ ਕੱਪੜਿਆਂ ਤੇ ਕਰ ਦਿੰਦੇ ਹੋ?
ਕੱਪੜੇ
ਆਖੇ ਤੁਹਾਡੇ ਕੱਪੜੇ ਵੀ ਚੱਕਵੇਂ ਪਾਏ ਹੁੰਦੇ ਆ। ਓਏ ਪਤੰਦਰਾ, ਉਹ ਟੈਂਪੂ ਤਾਂ ਪਹਿਲਾਂ ਹੀ ਨਹੀਂ ਮਾਣ ਸੀ, ਉਹ ਤੂੰ ਉਹਨੂੰ ਹੋਰ ਫੂਕ ਛਕਾਈ ਜਾਂਦਾ। ਓ ਯਾਰ ਤੁਸੀਂ ਇਹ ਨਾ ਟੈਂਪੂ ਦੇ ਚੱਕਵੇਂ ਕੱਪੜੇ ਵੀ ਦੇਖ ਲਓ।
ਕੁਛ ਲੋਕਲ ਸਟੋਰਸ ਨੇ, ਹੈ ਨਾ, ਲੁਧਿਆਣੇ 'ਚ ਬਹੁਤ ਵਧੀਆ ਲੋਕਲ ਸਟੋਰਸ ਨੇ।
ਬ੍ਰਾਂਡ ਹੀ ਪਾਉਣਾ ਆ, I'm very brand conscious. ਮੈਨੂੰ ਹੁੰਦਾ ਆ ਕਿ ਮੈਂ ਕੱਪੜਾ ਉਹ ਪਾਵਾਂ ਜਿਹੜਾ ਮੇਰੇ ਤੇ ਸੂਟ ਕਰੇ, ਹਨਾ।
ਸੁਣ ਲਓ ਭਰਾਵੋ ਵੱਡੇ ਜੱਟ ਸਿੱਖ ਬੰਦੇ ਦੀ ਗੱਲ, ਬੰਦਾ ਕਿ ਬੰਦੀ ਪਤਾ ਨਹੀਂ ਕੀ ਆ, ਆਖੇ ਮੈਂ ਉਹੀ ਕੱਪੜੇ ਪਾਉਣਾ ਜਿਹੜੇ ਮੇਰੇ ਤੇ ਸੂਟ ਕਰਨ। ਦੇਖ ਲਓ ਕਿਹੜੇ ਕੱਪੜੇ ਤੇ ਸੂਟ ਕਰਦੇ ਆ।
ਨਿੱਤ ਡਰ ਲੱਗਦਾ ਟੈਟੂ ਤੂੰ ਹਜੇ ਮਹਿੰਦੀ ਨਾਲ ਲਿਖੇ ਤੇ ਮੈਂ ਸਾਹਮਣੇ ਨਹੀਂ ਆਇਆ ਤਾਂ ਵੀ ਖਾਂਦੀ ਆ ਭੁਲੇਖੇ ਉਹਦੀਆਂ।
ਬਾਹਰਲਾ ਖਾਣਾ ਸਰੀਰ ਖਰਾਬ ਨਹੀਂ ਕਰਦਾ?
ਇਹ ਚੀਜ਼ ਮੈਨੂੰ ਹੁਣ ਰਿਅਲਾਈਜ਼ ਹੋਈ ਹੈ ਨਾ।
ਉਹ ਭਰਾਵਾ, ਇਹਦਾ ਸਰੀਰ ਕਿੱਥੇ ਖਰਾਬ ਹੋਣਾ, ਇਹਦਾ ਤਾਂ ਸਾਰਾ ਅੰਦਰਲਾ ਸਿਸਟਮ ਹੀ ਖਰਾਬ ਹੋਇਆ ਪਿਆ। ਨਾਲੇ ਇਹਨੇ ਜਿਹੜੀ ਅੱਜ ਇੰਟਰਵਿਊ 'ਚ ਗੱਲ ਬੋਲੀ ਹੈ ਨਾ ਆਪਦੇ ਆਪ ਨੂੰ ਜੱਟ ਸਿੱਖ ਬੋਲ ਕੇ, ਉਹ ਜੱਟ ਵੀ ਇਹਨੂੰ ਲੱਭਦੇ ਫਿਰਦੇ ਆ ਕਹੀਆਂ ਚੱਕ ਕੇ ਵੱਢਣ ਲਈ। ਸਾਲਾ ਬੰਦਾ ਨਾ ਜਨਾਨਾ ਵਲਾਤੀ ਕਾਰਖਾਨਾ।
ਤੁਹਾਨੂੰ ਕਦੋਂ ਪਤਾ ਲੱਗਿਆ ਸੀ ਤੁਸੀਂ ਡਿਫਰੈਂਟ?
ਜਦੋਂ
ਆਖੇ ਤੁਹਾਨੂੰ ਕਦੋਂ ਪਤਾ ਲੱਗਾ ਤੁਸੀਂ ਡਿਫਰੈਂਟ? ਓਏ ਪਤੰਦਰਾ, ਉਹਨੂੰ ਪਿਓਰ punjabi 'ਚ ਪੁੱਛ ਕਿ ਤੈਨੂੰ ਕਦੋਂ ਪਤਾ ਲੱਗਿਆ ਤੂੰ ਟੈਂਪੂ ਆ। ਨਾਲੇ ਮੈਂ ਪੱਤਰਕਾਰ ਤੇ ਹੈਰਾਨ ਆ, ਆ ਟੈਂਪੂ ਨੂੰ ਤੁਸੀਂ ਤੁਸੀਂ ਕਹਿ ਕੇ ਬੁਲਾਈ ਜਾਂਦਾ, ਬੜਾ ਹੋ ਨਾ ਸਮਾਜ ਸੇਵੀ ਬੈਠਾ ਉਹਦੇ ਅੱਗੇ। ਓਏ ਦਿਖਾਉਣੇ ਤਾਂ ਉਹਨੇ ਨਿੱਕੀ ਕੱਛੀ ਪਾ ਕੇ ਲੋਕਾਂ ਨੂੰ ਪਾਸੇ ਹੀ ਆ।
ਆਫਟਰ ਟੈਂਥ ਹਨਾ, ਮੇਰੇ ਪ੍ਰਿੰਸੀਪਲ ਨੇ ਦੱਸਿਆ ਸੀਗਾ, you are different.
ਉਹਨਾਂ ਨੂੰ ਕਿਵੇਂ ਪਤਾ ਲੱਗਿਆ ਵੈਸੇ? ਉਹਨਾਂ ਨੇ ਕੀ ਨੋਟਿਸ ਕੀਤਾ ਤੁਹਾਡੇ 'ਚ?
ਕਿਉਂਕਿ ਸਕੂਲ 'ਚ
ਲੈ ਹੈ ਕਿ ਨਹੀਂ ਝੁੱਡੂ ਪੱਤਰਕਾਰ, ਆਖੇ ਉਹਨਾਂ ਨੂੰ ਕਿਵੇਂ ਪਤਾ ਲੱਗਿਆ ਤੇ ਉਹਨਾਂ ਨੇ ਕੀ ਨੋਟਿਸ ਕੀਤਾ। ਓਏ ਹੁਣ ਤੈਨੂੰ ਉਹ ਪੂਰੀ ਡਿਟੇਲ 'ਚ ਦੱਸੇ। ਓ ਯਾਰ ਹੱਦ ਹੋਈ ਪਈ ਆ ਪੱਤਰਕਾਰ ਦੀ ਵੀ। ਓ ਯਾਰ ਨਾਲੇ ਮੈਂ ਇੱਕ ਗੱਲ ਤੋਂ ਹੈਰਾਨ ਆ ਬਈ ਇਹ ਟੈਂਪੂ ਨੇ ਆਪਦੇ ਆਪ ਨੂੰ ਜੱਟ ਸਿੱਖ ਬੋਲ ਕੇ ਜੱਟਾਂ ਦੀ ਮਿੱਟੀ ਪਲੀਤ ਕਰਾਤੀ, ਤੇ ਇੱਕ ਹੋਰ ਟੈਂਪੂ ਆ ਜਿਹਨੇ ਆਪਦੇ ਨਾਮ ਪਿੱਛੇ ਲਾ ਲਿਆ ਸੰਧੂ, ਤੇ ਉਹਦੇ ਤੋਂ ਡਰਦੇ ਨਾ ਜਿਹੜੇ ਸੰਧੂ ਸੀ ਉਹਨਾਂ ਨੇ ਆਪਦੇ ਨਾਮ ਪਿੱਛੋਂ ਸੰਧੂ ਵੀ ਹਟਾਤਾ। ਓਏ ਉਹ ਮਹਾਨ ਹਸਤੀ ਕੌਣ ਆ, ਆ ਤੁਸੀਂ ਆਪ ਹੀ ਦੇਖ ਲਓ। ਦੇਖ ਲਓ, ਇਹ ਕੰਜਰ ਦਾ ਨਾਮ ਆ ਮੈਡ ਸੰਧੂ। ਸੰਧੂ ਦਾ ਨਾਮ ਪਿੱਛੇ ਐਂ ਲਾ ਲੂ ਆ ਜਿਵੇਂ ਨਾ ਇਹਨੂੰ ਸੌ ਕਿੱਲਾ ਜ਼ਮੀਨ ਦਾ ਆਉਂਦਾ ਹੋਵੇ। ਉਹ ਯਾਰ ਉੱਤੋਂ ਦੇਖਣ 'ਚ ਤਾਂ ਲੱਗਦਾ ਸੰਨੀ ਦਿਓਲ ਤੇ ਸਾਲਾ ਥੱਲੋਂ ਲੱਗਦਾ ਸੰਨੀ ਲਿਆਉਣ।